ਇਹਨੂੰ ਮੈਂ ਕਿਹਾ, ਬਾਈ ਡਰਿੰਕ ਕੀਤੀ ਹੈ, ਮੇਰੇ ਨੇੜੇ ਨਾ ਆਈਂ ਤਾਂ ਨਹੀਂ ਮੈਥੋਂ ਬੁਰਾ ਕੋਈ ਨਹੀਂ। ਇਹ ਬੰਦੇ ਨੇ ਉਹ ਗੱਲ ਦਿਲ ਤੇ ਲਾ ਲਈ, ਇਹ ਬੰਦੇ ਨੇ ਉਹ ਗੱਲ ਦਿਲ ਤੇ ਲਾ ਲਈ। ਇਹ ਕਹਿੰਦਾ, ਬਾਈ ਜਿੱਦੇ ਤੇਰੇ ਮੱਥੇ ਲੱਗਾ, ਗੁਰੂ ਦਾ ਸਿੰਘ ਬਣ ਕੇ ਮੈਂ ਤੇਰੇ ਮੱਥੇ ਲੱਗਾਂਗਾ। ਅੱਜ ਅੰਮ੍ਰਿਤ ਛਕ ਕੇ ਮੇਰੇ ਕੋਲੇ ਆਇਆ, ਮੈਨੂੰ ਖੁਸ਼ੀ ਹੋਈ ਹੈ। ਇੱਕ ਵਾਰੀ ਤਾੜੀ ਮਾਰੋ ਯਾਰ ਖੁੱਲ੍ਹ ਕੇ ਮੁੰਡੇ ਦੇ ਲਈ। ਪਰਮਾਤਮਾ ਘਰ ਘਰ ਪੁੱਤ ਦੇਣ ਤੇਰੇ ਵਰਗੇ। ਅਮਰੀਕ, ਮੈਂ ਤੇਰਾ ਸਦਾ ਰਿਣੀ ਰਵਾਂਗਾ। ਤੂੰ ਮੇਰੀ ਨਿੱਕੀ ਜਿਹੀ ਗੱਲ ਮੰਨ ਕੇ ਅੱਜ ਤੂੰ ਗੁਰੂ ਵਾਲਾ ਬਣ ਗਿਆ। ਪਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੂੰ ਸਰਦਾਰ ਹੈ, ਤੂੰ ਸਿੰਘ ਹੈ, ਤੂੰ ਗੁਰੂ ਦਾ ਸਿੱਖ ਹੈ ਤੇ ਤੂੰ ਉਹ ਟਾਈਮ ਚੇਤੇ ਕਰ ਤੇ ਅੱਜ ਦੇਖ ਲੈ ਲੋਕਾਂ ਨੇ ਤੈਨੂੰ ਕਿੰਨਾ ਪਿਆਰ ਦਿੱਤਾ ਹੈ। ਮੈਂ ਸਾਰੇ ਵੀਰਾਂ ਨੂੰ ਗੁਜ਼ਾਰਿਸ਼ ਕਰਦਾ ਹਾਂ ਵੀ ਇਸੇ ਤਰ੍ਹਾਂ ਜਿਵੇਂ ਅਮਰੀਕ ਸਾਡਾ ਬਹੁਤ ਪਿਆਰਾ ਮਿੱਤਰ ਹੈ, ਇਹ ਵੀਰ ਲਈ ਦੁਆਵਾਂ ਨੇ, ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਬਹੁਤ ਧੰਨਵਾਦ ਜੀ।
ਇਹਨਾਂ ਦੀ ਚੜ੍ਹਦੀ ਕਲਾ ਲਈ ਇੱਕ ਜੈਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਾਂਦਪੁਰੇ ਦੇ ਕੱਪ ਦਾ ਕਹਿੰਦੇ ਪਹਿਲਾ ਸੈਮੀਫਾਈਨਲ। ਉਹ ਚਾਂਦਪੁਰੇ ਵਾਲਿਓ, ਮੈਚ ਕਿੱਦਾਂ ਦਾ ਲੱਗੂਗਾ, ਦੱਸਿਓ ਮਾੜਾ ਜਿਹਾ।
ਓ ਦੁਨੀਆ, ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ। ਪ੍ਰਬੰਧਕ ਕਹਿੰਦੇ ਵੀ ਗੌਰਵ ਚੀਮੇ ਦਾ ਕਹਿ ਕੱਟਵਾਂ ਧੰਨਵਾਦ ਹੈ। ਉਹ ਗੌਰਵ ਚੀਮੇ ਦਾ ਕਹਿ ਕੱਟਵਾਂ ਧੰਨਵਾਦ ਹੈ। ਉਹ ਜਿੱਥੇ ਖੜ੍ਹ ਗਿਆ, ਉੱਥੇ ਅੜ ਗਿਆ। ਉਹ ਜਿੱਥੇ ਖੜ੍ਹ ਗਿਆ, ਉਹ ਖਾਨੇ ਵਾਂਗੂ ਅੜ ਗਿਆ। ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਓ ਦੋ ਦੁਆਵਾਂ ਸਭ ਲਈ। ਆਓ ਕਹਿੰਦੇ ਬੁੱਗਾ ਭੱਜ ਗਿਆ, ਓਏ ਜੋਗੇ ਵਾਲੀ ਆ ਗਿਆ।
ਜੋਗੇ ਵਾਲੀ ਹੈ ਕਹਿੰਦੇ ਗਗਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਦਾ ਹੈ। 11 ਮਾਰਚ ਨੂੰ ਕਹਿੰਦੇ ਸਕਾਰਪੀਓ ਗੱਡੀ ਆ ਨੌਜਵਾਨ ਨੂੰ ਮਾਨ ਸਨਮਾਨ ਦੇ ਵਿੱਚ ਮਿਲੀ ਹੈ। ਗਗਨ ਜੋਗੇ ਵਾਲੀ ਹੈ, ਪਿਛਲੇ 15-16 ਸਾਲਾਂ ਤੋਂ ਕਹਿੰਦੇ ਸਿਰੇ ਦੀ ਖੇਡ ਦਿਖਾਉਂਦਾ ਆ ਰਿਹਾ ਹੈ। ਚਾਰ ਜਾਫੀ ਹਾਕਮ ਵਾਲੀਏ ਆ ਮੀਰਪੁਰੀ ਨਾਲ ਚੱਲਦਾ ਮੁਕਾਬਲਾ ਦੋ ਬੱਬਰ ਸ਼ੇਰਾਂ ਦੇ ਦਰਮਿਆਨ। ਇੱਥੇ ਰੱਖ ਵਾਹ ਓਏ ਗੱਭਰੂਆ। ਲਓ ਨੰਬਰ ਕਹਿੰਦੇ ਗਗਨ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ।
ਹੁਣ ਠੱਲੂ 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 ਤੂਫਾਨਾਂ ਨੂੰ, ਉਹ ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਕੌਣ ਠੱਲੂ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਅੱਜ ਕਹਿੰਦੇ ਇਕੱਠ ਵਾਲੇ ਵੀ ਰਿਕਾਰਡ ਟੁੱਟ ਗਏ ਆ। ਅੱਜ ਪਲੇਅਰ ਵੀ ਕਹਿੰਦੇ ਐਨ ਚੋਟੀ ਦੇ ਆ। ਅਰਦਾਸ ਕਰਿਓ ਜਾਲ ਨਾ ਟੁੱਟੇ, ਅਰਦਾਸ ਕਰਿਓ ਜਾਲ ਨਾ ਟੁੱਟੇ। ਇਹ ਜਾਲ ਦੀ ਜ਼ਿੰਮੇਵਾਰੀ ਦਰਸ਼ਕਾਂ ਦੀ ਹੈ, ਤੁਹਾਡੀ ਹੈ ਤੇ ਤੁਸੀਂ ਸਾਡੇ ਲਈ ਰੱਬ ਹੋ। ਇਧਰ ਕਹਿੰਦੇ ਸੱਤੂ ਹੋਣੀਂ ਵੱਡੇ ਵੀਰ ਨੇ, ਸੱਤੂ ਮੁਬਾਰਕਾਂ ਕਾਲੇ ਹੋਣਿਆਂ ਨੂੰ, ਸੱਤੂ ਹੋਣਿਆਂ ਨੂੰ, ਉਹ ਸੁਖਬੀਰ ਹੋਣੀਂ, ਉਹ ਲੋਕਾਂ ਦਾ ਪਿਆਰ ਕਬੂਲ ਲੋ ਵੀ ਇੱਥੋਂ ਉੱਤੇ ਕੁਝ ਨਹੀਂ। ਉਹ ਭੱਜ, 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 ਭੱਜ ਨੌਜਵਾਨ, ਜਸ਼ਨ ਭੱਜ ਗਿਆ, ਓਏ ਸ਼ੀਰਾ ਆ ਗਿਆ।
ਲਓ ਚੱਕ ਲਈ ਸ਼ੇਰ ਦਾ ਸੀਰਾ ਆ ਗਿਆ। ਪ੍ਰਬੰਧਕਾਂ ਦੇ ਵੀ 19.5 ਤੇ 20 ਨੰਬਰ ਹੋਣਗੇ ਦੋਨਾਂ ਸੈਮੀ ਮੈਚਾਂ ਦੇ, 19.5 ਤੇ 20। ਇਹ ਪ੍ਰਬੰਧਕਾਂ ਵੱਲੋਂ ਬੇਨਤੀ ਕਰਵਾਈ ਜਾ ਰਹੀ ਹੈ। ਪੈਂਦੀ ਹੋਈ ਰੇਡ, ਆਓ ਸ਼ੀਰਾ ਤੇ ਹਾਕਮ ਵਾਲੀ ਹੈ, ਟੱਕਰ ਸਿਰੇ ਦੀ ਹੈ। ਚਾਂਦਪੁਰੇ ਦਾ ਵੱਡਾ ਮੇਲਾ ਚੱਲਦਾ ਹੈ, ਠਾਠਾਂ ਮਾਰਦਾ ਇਕੱਠ ਹੈ।
ਆਓ ਠਾਠਾਂ ਮਾਰਦਾ ਇਕੱਠ ਹੈ, ਇਕੱਠ ਕਹਿੰਦੇ ਬਹੁਤ ਵੱਡਾ ਹੈ। ਆਓ ਇੱਕ ਸਾਹਮਣੇ ਦਰਖਤ ਹੈ, ਉਹਨੂੰ ਓਨੇ ਪੱਤੇ ਤੇ ਟਾਹਣੀਆਂ ਨੇ ਜਿੰਨੇ ਬੰਦੇ ਲੱਗੇ ਆ।
ਅੱਜ ਦਰਖਤਾਂ ਨੂੰ ਬੰਦੇ ਲੱਗੇ ਐ ਚਾਂਦਪੁਰੇ ਚ, ਅੱਜ ਉਹ ਦਰਖਤਾਂ ਨੂੰ ਬੰਦੇ ਲੱਗੇ ਐ। ਕੋਈ ਸਨੈਪਚੈਟਾਂ ਪਾਈ ਜਾਂਦਾ ਹੈ, ਕੋਈ ਸਟੋਰੀ ਤੇ ਸਟੋਰੀ ਠੋ ਸਟੋਰੀ ਆਹ ਜੋ ਚਾਂਦਪੁਰੇ ਦੇ ਵਿੱਚ ਹੋ ਗਿਆ। ਔਰ ਤੁਹਾਡਾ ਪਿਆਰ ਦੇ ਨਾਲ ਸਾਡੀਆਂ ਸਭ ਲਈ ਦੁਆਵਾਂ ਨੇ। ਅਗਲੀ ਰੇਡ ਸੁਖਰਾਜ।
ਬਹੁਤ ਵਧੀਆ ਮੁਕਾਬਲਾ, ਨੰਬਰ ਥੋੜੇ ਵੱਧ ਹੋ ਗਏ ਸੀਗੇ, ਸੋ ਦੋਨਾਂ ਟੀਮਾਂ ਨੇ ਕੰਪਰੋਮਾਈਜ਼ ਕਰਕੇ ਪ੍ਰਬੰਧ ਕਰ ਜਿਹੜੀ ਸੈਟਿੰਗ ਹੋ ਗਈ ਆ। ਬਹੁਤ ਵਧੀਆ ਮੁਕਾਬਲਾ। ਲੈ ਵੀ ਗੌਰਵ, ਤੇਰਾ ਵੀ ਧੰਨਵਾਦ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਬੁੱਗਾ ਚੱਠੇ ਵਾਲੀ ਹੈ, ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਇਹ ਕਹਿੰਦੇ ਪਹਿਲਾ ਸੈਮੀ ਹੈ, ਇਹ ਕਹਿੰਦੇ ਚੋਟੀ ਦਾ ਮੁਕਾਬਲਾ। ਪੈਂਦੀ ਹੋਈ ਰੇਡ ਦਿੜਬੇ ਵਾਲੇ, ਦਿੜਬੇ ਵਾਲੇ, ਦਿੜਬੇ ਵਾਲੇ। ਆਹ ਜੱਸਾ ਟਰਾਈ ਕਰਦਾ ਹੈ, ਪਰ ਨੰਬਰ ਰੇਡਰ ਦੇ ਹਿੱਸੇ। ਅਗਲੀ ਰੇਡ ਜੋਗੇ ਵਾਲੀ ਆ ਗਿਆ, ਇਹਨੂੰ ਗਗਨ ਆਖਦੇ ਆ। ਲੈ ਵੀ ਹਾਕਮ ਵਾਲੀਆ, ਲੋਕ ਬੜਾ ਪਿਆਰ ਕਰਦੇ ਆ। ਇਹ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ, ਇਹ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ।
ਆਪਾਂ ਜਿੱਤਾਂਗੇ, ਜਿੱਤਾਂਗੇ, ਜਿੱਤਾਂਗੇ ਜ਼ਰੂਰ। ਆਹ ਜਾਰੀ ਜੰਗ ਰੱਖਿਓ। ਇਹ ਸਿਆਣਾ ਰੇਡਰ ਹੈ, ਇਹ ਕਮਲੀ ਕੌਡੀ ਨਹੀਂ ਪਾਉਂਦਾ। ਇਹਦੇ ਵਿੱਚ ਭੋਰਾ ਹੰਕਾਰ ਨਹੀਂ, ਇਹਦੇ ਵਿੱਚ ਭੋਰਾ ਮਾਣ ਨਹੀਂ। ਚੱਤੋ ਪੈਰ ਵਾਹਿਗੁਰੂ ਵਾਹਿਗੁਰੂ ਬੁੱਲ੍ਹਾਂ ਤੇ ਹੁੰਦੀ ਹੈ। ਹੰਕਾਰ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ 50-50 ਕਿੱਲਿਆਂ ਦੇ ਮਾਲਕ, 50-50 ਲੱਖ ਦੀਆਂ ਗੱਡੀਆਂ 'ਚ ਘੁੰਮਣ ਵਾਲੇ, ਮੈਂ 50 ਰੁਪਈਆਂ ਦੇ ਘੜੇ 'ਚ ਪੈ ਕੇ ਜਾਂਦੇ ਹਰਿਦੁਆਰ ਨੂੰ ਵੇਖਿਆ, ਆਓ ਕੀਰਤਪੁਰ ਨੂੰ ਵੇਖਿਆ। ਹੰਕਾਰ ਕਰਨਾ ਵੀ ਨਹੀਂ ਚਾਹੀਦਾ। ਆਓ ਸਾਹਮਣੇ ਕਹਿੰਦੇ ਜਸ਼ਨ ਕਬੱਡੀ ਪਾ ਰਿਹਾ ਹੈ। ਕਾਲੇ ਬਾਈ ਲਾ ਦੇ ਫਿਕਰ, ਗਰੇਵਾਲਾ ਲੈ ਲਾ ਨਜ਼ਾਰੇ, ਇਹ ਤੂੰ ਤੇ ਕੁਝ ਨਹੀਂ ਹੋਣਾ। ਉਧਰ ਸਤੀਸ਼ ਦਾ ਧੰਨਵਾਦ ਹੈ। ਸੁਖਬੀਰ ਸਿੰਘ ਸਿੱਟ ਲਾ ਕੋਈ ਸਨੈਪਚੈਟ। ਸਾਡੇ ਸਰਾਓ ਸਾਹਿਬ, ਕੂਣੀ ਨਾ ਕੂਣੀ ਵੱਜਦੀ ਹੈ। ਵਾਹਿਗੁਰੂ ਜੀ ਮਿਹਰ ਰੱਖਿਓ, ਤੱਤੀ ਵਾ ਨਾ ਲੱਗੇ ਕਿਸੇ ਨੂੰ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਹ ਦਿਲੋਂ ਦੁਆਵਾਂ ਨੇ।
ਪਰਮਾਤਮਾ ਮਿਹਰ ਕਰੇ, ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਥੋੜੀ ਚੋਟ ਆਈ ਆ, ਮੂਵ ਸਪਰੇ ਪਹੁੰਚਦੀ ਕਰਿਓ ਜੀ ਜਰੂਰ, ਮੂਵ ਸਪਰੇ ਪਹੁੰਚਦੀ ਕਰ ਦਿਓ। ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਵੀ ਖਿਡਾਰੀਆਂ ਲਈ ਅਰਦਾਸ ਜ਼ਰੂਰ ਕਰਿਓ ਵੀ ਇਹ ਜਿੱਦਾਂ ਆਉਂਦੇ ਆ ਹੱਸ ਖੇਡ ਕੇ ਆਪਣੇ ਘਰਾਂ ਨੂੰ ਜਾਣ, ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਇਹ ਰੇਡਾਂ ਪਾਉਂਦੇ ਜੱਫੇ ਲਾਉਂਦੇ ਹੀ ਸੋਹਣੇ ਲੱਗਦੇ ਆ।
ਵੀਰੇ, ਬਾਹਰੋਂ ਦਰਸ਼ਕ ਗਰਾਊਂਡ ਤੇ ਨਾ ਆਉਣ। ਨਿੱਕੂ ਦੇ ਥੋੜ੍ਹੀ ਜਿਹੀ ਗੋਡੇ ਦੇ ਉੱਪਰ ਚੋਟ ਲੱਗੀ ਹੈ।
ਸੱਤੂ ਪ੍ਰਧਾਨ ਦੀ ਮਾਸੀ ਦਾ ਪੁੱਤਰ ਜਿੰਦਰ ਬਹਾਦਰਪੁਰੀਆ ਵੀ ਪੁੱਜਿਆ ਹੈ। ਗੁਲਾਬ ਸਿੰਘ ਰੇੜੀ, ਲੱਖੂ ਨਵਾਂ ਗਾਉਂ, ਬਹੁਤ ਬਹੁਤ ਧੰਨਵਾਦ ਹੈ। ਹਾਂਜੀ ਸੁਖਰਾਜ ਜੀ।
ਧੰਨਵਾਦ ਜੀ। ਇੱਧਰ ਥੋੜ੍ਹੀ ਜਿਹੀ ਹਲਕਾ ਜਿਹੀ ਸੱਟ ਲੱਗੀ ਹੈ, ਪਰਮਾਤਮਾ ਮਿਹਰ ਕਰੇ। ਬੇਨਤੀ ਹੈ ਵੀ ਸਰ, ਬਾਹਰਲੇ ਪਾਸੇ ਕੋਈ ਦਰਸ਼ਕ ਗਰਾਊਂਡ ਦੇ ਵਿੱਚ ਨਾ ਆਵੇ। ਬਹੁਤ ਵਧੀਆ ਮੁਕਾਬਲੇ ਖੇਡੇ ਜਾ ਰਹੇ ਆ। ਅਰਦਾਸ ਜ਼ਰੂਰ ਕਰਿਓ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਇਹ ਸੱਟ ਜ਼ਿਆਦਾ ਨਾ ਹੋਵੇ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਸਾਡੀ ਬੇਨਤੀ ਹੈ, ਅਗਲੇ ਮੈਚ ਦੀਆਂ ਟੀਮਾਂ ਉਹ ਵੀ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਅਗਲੇ ਮੈਚ ਦੀਆਂ ਟੀਮਾਂ ਨੂੰ ਸਾਡੀ ਨਿਮਰਤਾ ਸਹਿਤ ਬੇਨਤੀ ਹੈ।
ਵਾਹਿਗੁਰੂ ਕਿਰਪਾ ਰੱਖੇ ਵੀ ਇਹਨੂੰ ਤੱਤੀ ਵਾ ਨਾ ਲੱਗੇ, ਠੀਕ ਹੋਵੇ ਮੁੰਡਾ। ਸਭ ਲਈ ਸਾਡੀਆਂ ਦਿਲੋਂ ਦੁਆਵਾਂ ਹੈ। ਬਸ ਜਿੰਨਾ ਚਿਰ ਫਾਈਨਲ ਨਹੀਂ ਹੁੰਦਾ, ਆਪਣੇ ਆਪ ਤੇ ਥੋੜ੍ਹਾ ਜਿਹਾ ਕੰਟਰੋਲ ਬਣਾ ਕੇ ਰੱਖਿਓ ਆਪਣੇ ਆਪ ਤੇ। ਆਪਣੇ ਆਪ ਨੂੰ ਉੱਥੇ ਨਾ ਲੈ ਕੇ ਜਾਇਓ ਜਿੱਥੇ ਆਪਣੀ ਲੋੜ ਨਹੀਂ। ਜਿੱਥੇ ਲੋੜ ਹੈ, ਆਪਣੇ ਆਪ ਨੂੰ ਉੱਥੇ ਰੱਖਿਓ, ਮੇਰੀ ਬੇਨਤੀ ਹੈ। ਪਰ ਇਹ ਵੀਰ ਦੇ ਜ਼ਿਆਦਾ ਸੱਟ ਨਾ ਹੋਵੇ, ਸਾਡੀਆਂ ਦਿਲੋਂ ਦੁਆਵਾਂ ਨੇ ਇਸ ਨੌਜਵਾਨ ਦੇ ਲਈ। ਦੋਨੇ ਪਾਸੇ ਟੀਮਾਂ ਚੋਟੀ ਦੀਆਂ, ਪ੍ਰਾਈਜ਼ ਬਹੁਤ ਵੱਡੇ ਨੇ, ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਹੈ। ਔਰ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ, ਪੁਲਿਸ ਦਾ ਧੰਨਵਾਦ ਹੈ, ਜੋ ਸਾਡੇ ਮੁਲਾਜ਼ਮ ਸਾਹਿਬਾਨ ਨੇ, ਸਾਡੇ ਵੱਡੇ ਅਫਸਰ ਨੇ, ਸਾਡੀਆਂ ਸਭ ਲਈ ਦੁਆਵਾਂ ਹੈ, ਕਿਉਂਕਿ ਰਲ ਮਿਲ ਕੇ ਮੇਲੇ ਜਿਹੜੇ ਮੇਲੇ ਭਰਾਵਾਂ ਨਾਲ, ਮੇਲੇ ਯਾਰਾਂ ਬੇਲੀਆਂ ਨਾਲ ਹੀ ਹੁੰਦੇ ਆ। ਜੇ ਹੱਥਾਂ 'ਚ ਹੱਥ ਹੈ ਤੇ ਮੇਲਾ ਵੀ ਤਾਂ ਹੀ ਚੰਗਾ ਲੱਗਦਾ ਹੈ। ਬੇਸ਼ੱਕ ਮੇਲਾ ਜਿੰਨਾ ਮਰਜ਼ੀ ਭਰਿਆ ਹੋਵੇ, ਨਿੱਕੇ ਜਿਹੇ ਬੱਚੇ ਦਾ ਹੱਥ ਆਪਣੀ ਮਾਂ ਦੇ ਹੱਥਾਂ ਦੇ ਵਿੱਚੋਂ ਕਿਤੇ ਛੁੱਟ ਜੇ ਨਾ, ਉਹਨੂੰ ਫਿਰ ਮੇਲਾ ਮੇਲਾ ਨਹੀਂ ਲੱਗਦਾ। ਇਸੇ ਤਰ੍ਹਾਂ ਭਰਾ ਵੀਰ ਜਿਹੜੇ ਸਾਰੇ ਜਿਉਂਦੇ ਰਹਿਣ, ਸਾਡੀਆਂ ਸਭ ਲਈ ਦੁਆਵਾਂ ਨੇ। ਇੱਕ ਗੱਲ ਹੈ, ਚਾਂਦਪੁਰ ਵਾਲਿਆਂ ਨੇ ਮੇਲੇ ਪਹਿਲਾਂ ਵੀ ਕਰਾਏ ਹੈ, ਪਰ ਐਤਕੀਂ ਜਿਹੜਾ ਸਵਾਦ ਉਹ ਵੱਖਰਾ ਹੈ। ਤਾਂ ਹੀ ਤੇ ਸਿਆਣੇ ਕਹਿੰਦੇ ਹੁੰਦੇ ਵੀ ਪੱਕੀ ਕੰਧ 'ਚ ਕਿੱਲ ਟਿਕਾ ਕੇ ਠੋਕਿਆ ਹੋਵੇ, ਫਿਰ ਪਛਤਾਉਣ ਦੀ ਲੋੜ ਨਹੀਂ ਪੈਂਦੀ। ਟੀਮਾਂ ਚੋਟੀ ਚੋਟੀ ਦੀਆਂ ਲਿਆ ਕੇ ਜਿਹੜੀਆਂ ਖੜ੍ਹੀਆਂ ਕਰ ਦਿੱਤੀਆਂ। ਅਗਲੇ ਸੈਮੀ ਦੀਆਂ ਟੀਮਾਂ ਨੂੰ ਵੀ ਬੇਨਤੀ ਹੈ ਵੀ ਉਹ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ 'ਚ ਪੁੱਜਣ।
ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਆ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਤੁਸੀਂ ਪਿਆਰ ਤੇ ਸਤਿਕਾਰ ਦੇ ਨਾਲ ਇਦਾਂ ਹੀ ਬੈਠੇ ਰਹਿਣਾ ਹੈ। ਬਹੁਤ ਵਧੀਆ ਮੁਕਾਬਲੇ ਖੇਡੇ ਜਾ ਰਹੇ ਆ। ਪਹਿਲਾ ਸੈਮੀ ਤੇ ਉਸ ਤੋਂ ਬਾਅਦ ਦੂਜਾ ਸੈਮੀ, ਫਿਰ ਇੱਕ 85 ਕਿਲੋ ਦਾ ਫਾਈਨਲ ਤੇ ਫਿਰ ਕਬੱਡੀ ਓਪਨ ਦਾ ਫਾਈਨਲ।
ਸੰਗਤ ਨੂੰ ਬੇਨਤੀ ਹੈ, ਇਸੇ ਤਰ੍ਹਾਂ ਟਿਕਾ ਕੇ ਮੈਚ ਵੇਖਦੇ ਰਹੋ। ਗ੍ਰਹਿਣ ਲੱਗ ਜਾਂਦਾ ਕੀਤੀਆਂ ਮਿਹਨਤਾਂ ਨੂੰ, ਕਦੇ ਲੱਗੇ ਨਾ ਖਿਡਾਰੀ ਦੇ ਸੱਟ ਲੋਕੋ। ਦੁਕਾਨਦਾਰ ਦਾ ਪੱਠਾ ਹੈ ਵਹਿ ਜਾਂਦਾ, ਹੋ ਜੇ ਚੱਲਦੀ ਫੇਲ ਜੇ ਹੱਟ ਲੋਕੋ। ਲੰਮੀ ਮਰਜ਼ ਤੇ ਕਿਸ ਮੁਕੱਦਮੇ ਦੀ, ਚੰਗੇ ਭਲੇ ਨੂੰ ਜਾਂਦੇ ਨੇ ਪੱਟ ਲੋਕੋ। ਰਾਜ ਲਹੇੜ ਜੋ ਐਬੀ ਇਨਸਾਨ ਹੁੰਦੇ, ਬਦਨਾਮੀ ਜਾਂਦੇ ਨੇ ਖੱਟ ਲੋਕੋ। ਵਾਹਿਗੁਰੂ ਮਿਹਰ ਕਰੇ, ਜਿੱਦਾਂ ਜਿੰਨੇ ਵੀ ਖਿਡਾਰੀ ਹੱਸਦੇ ਖੇਡਦੇ ਆਏ, ਹੱਸਦੇ ਖੇਡਦੇ ਘਰਾਂ ਨੂੰ ਜਾਣ। ਅਤੇ ਦਰਸ਼ਕ ਵੀਰ ਸਾਡੇ NRI ਭਰਾਵਾਂ ਦਾ ਧੰਨਵਾਦ ਹੈ, ਗੁਰਪ੍ਰੀਤ ਗਰੇਵਾਲ, ਗਗਨ ਗਰੇਵਾਲ, ਸੁਦਾਗਰ ਗਰੇਵਾਲ।
ਆਓ ਜੀ ਵੀਰ ਬਣ ਕੇ ਮੈਚ ਸ਼ੁਰੂ ਕਰੀਏ। ਗਰਾਊਂਡ ਥੋੜਾ ਕਲੀਅਰ ਕਰ ਦਿਓ, ਮੈਚ ਦੀ ਸ਼ੁਰੂਆਤ। ਲਓ ਕਹਿੰਦੇ ਕਬੱਡੀ ਪਾਉਣ ਦੇ ਲਈ ਚੱਕ ਵਾਲੀ ਸ਼ੇਰ ਦਾ ਸੀਰਾ ਆ ਗਿਆ। ਅਮਰੀਕ, ਕਰੀਂ ਗੱਲ ਇਸ ਕੈਮਰੇ ਦੀ।
ਆਓ ਸਾਹਮਣੇ ਕਹਿੰਦੇ ਸ਼ੀਰੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਅੱਜ ਦੇ ਮੇਲੇ ਤੇ ਕਹਿੰਦੇ ਸ਼ੀਲੂ ਵੀ ਆਇਆ ਹੋਇਆ ਹੈ। ਸ਼ੀਲੂ ਦੇ ਲੋਕ ਦੀਵਾਨੇ ਨੇ, ਆਓ ਦੁਨੀਆ ਪਸੰਦ ਕਰਦੀ ਆ। ਨੌਜਵਾਨ ਕਹਿੰਦੇ ਏਕਮ ਹੈ, ਇਹਦਾ ਮੀਰਪੁਰ ਪਿੰਡ ਹੈ ਮੇਰੇ ਮਿੱਤਰੋ। ਆਓ ਸਾਹਮਣੇ ਸਪੀਡ, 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 ਇਹਦੀ ਭਾਜ ਬੜੀ ਹੈ। ਲਓ ਕਹਿੰਦੇ ਸ਼ੀਰਾ ਚੱਕ ਵਾਲੀ ਸ਼ੇਰ ਦਾ ਇੱਕ ਤਕੜਾ ਨੰਬਰ ਜੋੜਦਾ ਹੋਇਆ ਨੌਜਵਾਨ ਆਪਣੀ ਟੀਮ ਦੇ ਲਈ। ਇਹ ਖੇਡ ਹੀ ਪਿਆਰ ਦੀ ਹੈ, ਇਹ ਦੁਨੀਆ ਤੋਂ ਕੀ ਲੈ ਜਾਣਾ। ਅਗਲੇ ਮੈਚਾਂ 'ਚ ਦੁਨੀਆ ਨੂੰ ਸ਼ੀਲੂ ਫੇਰ ਵਿਖਾਵਾਂਗੇ ਅਗਲੇ ਮੈਚਾਂ ਦੇ ਵਿੱਚ।
ਸ਼ੀਲੂ ਫੇਰ ਆਵੇਗਾ, ਨਿੱਕੂ ਦੇ ਥੋੜੀ ਚੋਟ ਲੱਗੀ ਹੈ। ਸਾਡੇ ਸਤਿੰਦਰ ਭੰਗੂ ਜੀ USA, ਉਹਨਾਂ ਦੇ ਵੱਲੋਂ ਨਿੱਕੂ ਦੇ ਲਈ 51,000 ਦੀ ਸਹਾਇਤਾ ਪੁੱਜਦੀ ਕਰ ਦਿੱਤੀ ਗਈ ਹੈ। 15,000 ਦੀ, 15,000 ਦੀ।
ਇੱਕ ਗੱਲ ਹੋਰ ਬੜੀ ਖੁਸ਼ੀ ਦੀ ਗੱਲ ਹੈ, ਲੋਕੀ ਕਹਿੰਦੇ ਸਾਡੇ ਮੇਲੇ ਤੇ ਸ਼ੀਲੂ ਆਉਣਾ ਚਾਹੀਦਾ ਹੈ ਤੇ ਚਾਂਦਪੁਰੇ ਵਾਲਿਆਂ ਨੇ ਕਹਿੰਦੇ ਸ਼ੀਲੂ ਦੇ ਮਾਮਾ ਜੀ ਵੀ ਸੱਦ ਲਏ ਐ। ਅਗੇਨ ਗੱਲ ਟਿਕਾਣੇ ਲੱਗੀ, ਸ਼ੀਲੂ ਤੇ ਆਉਂਦਾ ਹੀ ਆਉਂਦਾ ਤੇ ਚਾਂਦਪੁਰ ਵਾਲਿਆਂ ਨੇ ਕਹਿੰਦੇ ਸ਼ੀਲੂ ਦੇ ਮਾਮਾ ਜੀ ਵੀ ਸੱਦ ਲਏ ਐ। ਮੈਂ ਸ਼ੀਲੂ ਦੇ ਮਾਮਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ। ਸੁਖਰਾਜ ਆ ਨੌਜਵਾਨ।
ਆਓ ਕਹਿੰਦੇ ਜੱਗੂ ਤੇ ਜੋਗਿਆਂ ਦੀ ਇਹ ਗਗਨ ਦੀ ਟੱਕਰ ਸਿਰੇ ਦੀ ਆ, ਮੇਲਾ ਨੱਚ ਉੱਠਿਆ। ਆ ਹੁੰਦੀ ਬੱਲੇ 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 ਬੱਲੇ। ਜੱਗੂ ਤੇ ਗਗਨ, ਜੱਗੂ ਤੇ ਗਗਨ, ਜੱਗੂ ਤੇ ਗਗਨ। ਇੱਥੇ ਰੱਖ ਵਾਹ ਓਏ ਗੱਭਰੂ ਐ। ਨੰਬਰ ਕਹਿੰਦੇ ਜਾਫੀਆਂ ਦਾ ਹੈ। ਨਿੱਕੂ ਨੇ ਮੇਰੇ ਕੋਲ ਮੈਸੇਜ ਭੇਜਿਆ ਵੀ ਮੈਂ ਠੀਕ ਹੈ, ਕੋਈ ਸੱਟ ਜ਼ਿਆਦਾ ਨਹੀਂ, ਪਰਮਾਤਮਾ ਮਿਹਰ ਕਰੇ। ਸਤਿੰਦਰ ਭੰਗੂ ਦਾ ਧੰਨਵਾਦ ਹੈ, ਵੀਰ ਨੇ ਵੱਡੀ ਸਹਾਇਤਾ ਜਿਹੜੀ ਨਿੱਕੂ ਦੇ ਲਈ ਪੁੱਜਦੀ ਕੀਤੀ ਹੈ। ਸਤਿੰਦਰ ਭੰਗੂ USA ਦਾ ਧੰਨਵਾਦ। ਲਓ ਕਹਿੰਦੇ ਜਸ਼ਨ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਮੈਚ ਕਹਿੰਦੇ ਚੋਟੀ ਦਾ ਹੈ। ਮੈਚ ਕਹਿੰਦੇ ਪਹਿਲਾ ਸੈਮੀ ਹੈ। ਪੈਂਦੀ ਹੋਈ ਰੇਡ ਤੇ ਇੱਕ ਪਾਸੇ ਜੱਸਾ ਦਿੜਬੇ ਦਾ, ਸੱਤੀ ਵਰਗੇ, ਧਿਆਨੇ ਵਰਗੇ ਆਹ ਮੁੰਡੇ ਮਾਰਦੇ ਪੱਟਾਂ ਤੇ ਥਾਪੀਆਂ। ਚਾਂਦਪੁਰੇ ਦੇ ਕਬੱਡੀ ਕੱਪ ਦਾ ਪਹਿਲਾ ਸੈਮੀ ਫਾਈਨਲ, ਲੋਕ ਕਹਿੰਦੇ ਖੁੱਭੇ ਪਏ ਐ, ਨਜ਼ਾਰੇ ਬੱਝੇ ਪਏ ਐ। ਪੈਂਦੀ ਰੇਡ, ਪਰ ਜਸ਼ਨ ਕਿੱਥੇ ਲੋਟ ਆਉਂਦਾ ਹੈ? ਆਹ ਜਸ਼ਨ ਕਿੱਥੇ ਲੋਟ ਆਉਂਦਾ ਹੈ? ਜਸ਼ਨ ਕਹਿੰਦਾ ਹੱਟ ਪਿੱਛੇ, ਫੇਰ ਮਿਲਾਂਗੇ। ਅਗਲੀ ਰੇਡ ਪਾਉਣ ਦੇ ਲਈ ਸ਼ੀਰਾ ਆ ਗਿਆ। ਲੈ ਵੀ ਅਮਰੀਕ, ਕਰੀਂ ਗੱਲ ਇਸ
ਆਓ ਸਾਹਮਣੇ ਕਹਿੰਦੇ ਸ਼ੀਰੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਆਓ ਚਾਰੇ ਤਿਆਰ ਬਰ ਤਿਆਰ ਨੇ। ਇਹ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ। ਆਓ ਜਾਂ ਮਿੱਤਰਾਂ ਨੇ ਕੋਕਾ ਬਣਨਾ, ਜਾਂ ਬਣ ਜਾਣਾ ਸੁਰਮਾ, ਨਹੀਂ ਤਾਂ ਪੱਕੇ ਬਣ ਜਾਣਾ ਏ। ਗਿਆਨੀ ਤੇਰੀ ਦੇ ਮਣਕੇ ਅੱਜ ਤੈਨੂੰ ਟੱਕਰਾਂਗੇ।
ਸੱਜਰੇ ਸ਼ਰੀਕ ਤੇਰੇ ਬਣ ਕੇ ਅੱਜ ਤੈਨੂੰ ਟੱਕਰਾਂਗੇ। ਆਓ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਬੁੱਗਾ ਤਿਆਰ ਬਰ ਤਿਆਰ। ਸੱਤੂ ਪ੍ਰਧਾਨ ਹੋਣਾਂ ਨੂੰ, ਕਾਲੇ ਗਰੇਵਾਲ ਹੋਣਾਂ ਨੂੰ, ਸੁਖਵੀਰ ਸਰਾਫ ਹੋਣਾਂ ਨੂੰ, ਲੱਖੇ ਟਵਾਣੇ ਹੋਣਾਂ ਨੂੰ, ਮਨਦੀਪ ਹੋਣਾਂ ਨੂੰ, ਸਾਰੇ ਭਰਾਵਾਂ ਨੂੰ ਮੁਬਾਰਕਬਾਦ। ਮੇਲਾ ਚੋਟੀ ਦਾ, ਟੀਮਾਂ ਸਿਰੇ ਦੀਆਂ, ਇਕੱਠ ਵੱਡਾ ਹੈ, ਪੈਂਦੀ ਹੋਈ ਰੇਡ ਬੁੱਗਾ ਤੇ ਜੱਸਾ, ਬੁੱਗਾ ਤੇ ਜੱਸਾ, ਪਰ ਬੁੱਗਾ ਚੱਠੇ ਵਾਲੀ ਹੈ, ਕਹਿੰਦੇ ਹੱਥਾਂ ਚੋਂ ਨਿਕਲ ਗਿਆ। ਅਗਲੀ ਰੇਡ ਚੱਕਾਂ ਵਾਲਾ ਸੀਰਾ ਆ ਗਿਆ।
ਆਓ ਸ਼ੀਰੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਸ਼ੀਲੂ ਦੇ ਨਾਨਾ ਜੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸ਼ੀਲੂ ਵੱਡਾ ਮੱਲ ਹੈ, ਸ਼ੀਲੂ ਦੇ ਅੱਜ ਨਾਨਾ ਜੀ ਆਏ ਹੋਏ ਨੇ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਮਾਲਕ, ਇਹ ਦਿਲੋਂ ਦੁਆਵਾਂ ਨੇ। ਆਓ ਸਾਹਮਣੇ ਕਹਿੰਦੇ ਨੌਜਵਾਨ ਸ਼ੀਰਾ ਤੇ ਕਹਿੰਦੇ ਏਕਮ। ਲਓ ਕਹਿੰਦੇ ਇੱਕ ਤਕੜੀ ਟੱਕਰ ਹੈ ਮੇਰੇ ਮਿੱਤਰੋ। ਅਗਲੀ ਕਬੱਡੀ ਕਿਹੜੇ ਗੱਭਰੂ ਨੇ ਪਾਉਣੀ ਹੈ? ਉਧਰ ਸੱਤੂ ਬਾਈ ਕਹਿੰਦਾ ਵੀ ਸਤੀਸ਼ ਸਰਪੰਚ ਦਾ ਵੀ ਧੰਨਵਾਦ ਕਰਦੇ ਹੋ। ਪਰਮਾਤਮਾ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇੱਕ ਪਿਆਰ ਬਣਿਆ ਰਵੇ। ਇਹ ਕਲੱਬ ਵਾਲੇ ਮੁੰਡੇ ਇੱਕ ਘਰ ਵਾਂਗੂ ਰਹਿੰਦੇ ਆ, ਇੱਕ ਘਰ ਦੀ ਤਰ੍ਹਾਂ ਰਹਿੰਦੇ ਆ, ਇੱਕ ਪਰਿਵਾਰ ਦੀ ਤਰ੍ਹਾਂ। ਜਦੋਂ ਕਹਿੰਦੇ ਮਿੱਟੀ ਇਕੱਠੀ ਹੁੰਦੀ ਹੈ ਨਾ, ਇੱਕ ਇੱਟ ਬਣ ਜਾਂਦੀ ਹੈ। ਜਦੋਂ ਇੱਟਾਂ ਇਕੱਠੀਆਂ ਹੁੰਦੀਆਂ, ਕੰਧ ਬਣ ਜਾਂਦੀ ਹੈ, ਤੇ ਜਦੋਂ ਕੰਧਾਂ ਇਕੱਠੀਆਂ ਹੁੰਦੀਆਂ, ਫਿਰ ਘਰ ਬਣ ਜਾਂਦਾ ਹੈ। ਬਸ ਏਕੇ ਦੇ ਵਿੱਚ ਬਰਕਤਾਂ ਨੇ। ਆਓ ਸਾਹਮਣੇ ਕਹਿੰਦੇ ਜਸ਼ਨ, ਆਓ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਹ ਬੱਲੇ ਬੱਲੇ, ਉਹ ਜਸ਼ਨ ਫੜ ਲਿਆ ਜੱਸੇ ਨੇ।
ਦਿੜਬੇ ਵਾਲੇ ਜੱਸੇ ਨੇ ਕਹਿੰਦੇ ਬੱਲੇ ਬੱਲੇ ਕਰਾਤੀ ਹੈ। ਉਧਰ ਸਤੀਸ਼ ਸਰਪੰਚ ਦਾ ਵੀ ਧੰਨਵਾਦ। ਕਾਲਾ ਗਰੇਵਾਲ ਕਹਿੰਦਾ ਭਰਾ ਸਾਡਾ ਸਤੀਸ਼ ਸਰਪੰਚ, ਉਸ ਵੀਰ ਦਾ ਵੀ ਧੰਨਵਾਦ। ਅਗਲੀ ਰੇਡ ਗਗਨ ਜੋਗੇ ਵਾਲੀ ਹੈ। ਮੈਚ ਕਹਿੰਦੇ ਸਿਰੇ ਦਾ ਹੈ। ਸਮਾਂ ਵੀ ਬਹੁਤ ਹੋ ਗਿਆ, ਪਰ ਇਕੱਠ ਤੇ ਇਉਂ ਲੱਗਦਾ ਹੈ ਵੀ ਜਿੱਦਾਂ ਵਧਦਾ ਜਾਂਦਾ ਹੋਵੇ, ਇਕੱਠ ਤੇ ਇਉਂ ਲੱਗਦਾ ਹੈ ਵੀ ਜਿੱਦਾਂ ਵਧਦਾ ਜਾਂਦਾ ਹੋਵੇ। ਅਗਲੇ ਮੈਚ ਦੀਆਂ ਟੀਮਾਂ ਵੀ ਲਾਗੇ ਆ ਜਾਣ।
ਅਗਲੇ ਸੈਮੀ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਉਹ ਟੀਮਾਂ ਗਰਾਊਂਡ ਦੇ ਵਿੱਚ।
ਅਮਰੀਕ ਤੇਜਾ ਸਿੰਘ ਜੀ ਸਰਪੰਚ, ਉਹਨਾਂ ਦੇ ਵੱਲੋਂ ਜੱਗੂ ਹਾਕਮਵਾਲੀਏ ਦੇ ਲਈ 500 ਦੇ ਮਾਨ ਸਤਿਕਾਰ ਆਏ ਹੈ। ਤੇਜਾ ਸਿੰਘ ਜੀ ਸਰਪੰਚ ਜੀਆਂ ਦਾ ਧੰਨਵਾਦ। ਮੈਂ ਬੇਨਤੀ ਕਰਾਂਗਾ ਵੀ ਜੱਗੂ ਦੇ ਸਾਥੀ ਇਹ ਮਾਇਆ ਜ਼ਰੂਰ ਪ੍ਰਾਪਤ ਕਰ ਲੈਣਗੇ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਉਹ ਟੀਮਾਂ ਵੀ ਤਿਆਰੀ ਕਰਕੇ ਜਲਦੀ ਖੇਡ ਮੈਦਾਨ ਦੇ ਲਾਗੇ ਆ ਜਾਣ। ਸਾਰੀ ਸੰਗਤ ਦਾ, ਸਾਰੇ ਖੇਡ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਕੰਮ ਧੰਦੇ ਛੱਡ ਬੜੇ ਚਾਵਾਂ ਨਾਲ ਆਉਂਦੇ ਆ, ਖਿਡਾਰੀਆਂ ਦੇ ਲਈ ਇਹ ਤਾੜੀਆਂ ਵਜਾਉਂਦੇ ਆ। ਰੋਡੇ ਸੁਖਰਾਜ ਤਾਈਂ ਮੰਗਦਾ ਦੁਆਵਾਂ, ਲੱਗਣ ਨਾ ਇਹਨਾਂ ਤਾਈਂ ਤੱਤੀਆਂ ਹਵਾਵਾਂ।
ਲੱਗਣ ਨਾ ਇਹਨਾਂ ਤਾਈਂ ਤੱਤੀਆਂ ਹਵਾਵਾਂ।
ਦਿਲੋਂ ਦੁਆਵਾਂ ਸਭ ਲਈ ਹੈ, ਬਸ ਪਿਆਰ ਬਣਾ ਕੇ ਰੱਖਿਓ, ਆਪਣੇ ਆਪ ਤੇ ਕੰਟਰੋਲ ਰੱਖਿਓ। ਜਦੋਂ ਮੈਚ ਮੁੱਕ ਗਿਆ ਤਾਂ ਵੀ ਬਾਅਦ ਦੇ ਵਿੱਚ ਥੋੜਾ ਜਿਹਾ ਸੇਫਲੀ ਸੇਫ ਜਾਇਓ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੈ। ਲਓ ਗਗਨ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਕਦੇ ਬਰੇਟੇ ਦੀਆਂ ਗੱਲਾਂ, ਕਦੇ ਬੁਢਲਾਡਾ, ਫੇਰ ਭੀਖੀ, ਭੀਖੀ ਤੋਂ ਧਨੌਲਾ, ਫੇਰ ਬਰਨਾਲਾ, ਬਰਨਾਲੇ ਤੋਂ ਮੋਗਾ ਤੇ ਮੋਗੇ ਤੋਂ ਜਦੋਂ ਅੰਮ੍ਰਿਤਸਰ ਨੂੰ ਜਾਂਦੇ ਆ, ਰਸਤੇ ਦੇ ਵਿੱਚ ਮਖੂ, ਮਖੂ ਤੋਂ ਸੱਜੇ ਪਾਸੇ ਸੜਕ ਲੋਹੀਆਂ ਨੂੰ ਜਾਂਦੀ ਹੈ ਤੇ ਲੋਹੀਆਂ ਵਾਲੇ ਪਾਸੇ ਇਹ ਗਗਨ ਦਾ ਜੋਗੇ ਵਾਲਾ ਪਿੰਡ ਹੈ। ਇਹ ਕਿੰਨੇ ਵਜੇ ਤੁਰਿਆ ਹੋਣਾ, ਇਹ ਕਿੰਨੇ ਵਜੇ ਪਹੁੰਚੂ? ਸੁਖਰਾਜ ਆ ਜਾ।
ਲਓ ਕਹਿੰਦੇ ਬੁੱਗਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਮੈਚ ਕਹਿੰਦੇ ਬੜਾ ਵਧੀਆ ਚੱਲਦਾ ਹੈ, ਮੈਚ ਕਹਿੰਦੇ ਸਿਰੇ ਦਾ ਚੱਲਦਾ ਹੈ। ਦੋਨਾਂ ਟੀਮਾਂ ਦੇ ਦਰਮਿਆਨ ਫਸਵੀਂ ਟੱਕਰ, ਬੁੱਗੇ ਦੀ ਰੇਡ, ਸੱਤੀ ਵਰਗੇ, ਧਿਆਨੇ ਵਰਗੇ, ਜੱਸੇ ਵਰਗੇ, ਪਰ ਚੱਠੇ ਵਾਲੀ ਆ ਵੀ ਅੱਜ ਤੇ ਸਿਰਾ ਲਾ ਗਿਆ ਹੈ, ਟੌਪ ਦੀਆਂ ਕਬੱਡੀਆਂ ਪਾ ਗਿਆ ਹੈ। ਅਗਲੀ ਰੇਡ ਚੱਕ ਵਾਲੀ ਸ਼ੇਰ ਦਾ ਸੀਰਾ, ਪਤਲਾ ਛਾਟਵਾਂ ਸਰੀਰ, ਉੱਚਾ ਲੰਮਾ ਕੱਦ ਕਾਠ ਹੈ। ਜੇ ਸਕਰੀਨ ਤੇ ਨੰਬਰ ਦੇਖਦੇ ਆ ਤੇ ਨੰਬਰ ਦੋਨਾਂ ਟੀਮਾਂ ਦੇ 9-9, ਅੱਧੇ ਨੰਬਰ ਦਾ ਫਰਕ ਚੱਲਦਾ ਹੋਇਆ। ਪੈਂਦੀ ਹੋਈ ਰੇਡ ਉਧਰ ਕਹਿੰਦੇ ਤਿੰਨ ਜਾਫੀ ਹਾਕਮ ਵਾਲੀਏ, ਪੈਂਦੀਆਂ ਪੱਟਾਂ ਤੇ ਥਾਪੀਆਂ। ਆ ਜੱਗੂ ਦਾ ਕਰ ਮੁਕਾਬਲਾ, ਚੱਕ ਵਾਲੀ ਸ਼ੇਰ ਦਾ ਸੀਰਾ ਨੰਬਰ ਜੋੜ ਗਿਆ। ਅਗਲੀ ਰੇਡ ਲੈ ਵੀ ਅਮਰੀਕ, ਕਰੀਂ ਗੱਲ ਇਸ ਗੱਭਰੂ ਦੀ।
ਆਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਲੱਗੀ ਖੇਡ ਦੇ ਮੈਦਾਨ ਦੇ ਵਿੱਚ। ਲਓ ਬੁੱਗਾ ਕਹਿੰਦੇ ਤੁਰ ਪਿਆ ਨੌਜਵਾਨ, ਬੁੱਗਾ ਕਹਿੰਦੇ ਚੱਠਿਆਂ ਦਾ ਕਬੱਡੀ ਪਾ ਰਿਹਾ। ਗੱਲ ਕਹਿੰਦੇ ਤਲਵੰਡੀ ਸਾਬੋ ਦੀ ਚੱਲਦੀ ਹੈ। ਬੱਚਿਆਂ ਨੂੰ ਦੱਸੋ ਵੀ ਪੰਜ ਤਖਤ ਕਿਹੜੇ ਕਿਹੜੇ ਐ। ਉਹ ਬੱਚਿਆਂ ਨੂੰ ਦੱਸਿਓ ਵੀ ਪੰਜ ਤਖਤ ਕਿਹੜੇ ਕਿਹੜੇ ਐ। ਆਓ ਸਾਹਮਣੇ ਕਹਿੰਦੇ ਤਲਵੰਡੀ ਸਾਬੋ ਦੇ ਏਰੀਏ ਦਾ ਨੌਜਵਾਨ ਇਸ ਵੇਲੇ ਕਮਾਲ ਹੋਈ ਜਾਂਦੀ ਹੈ। ਆ ਕੈਮਰੇ ਦੇ ਮੂਹਰਿਓਂ ਵੀਰ ਬਣ ਕੇ ਮਾੜਾ ਮਾੜਾ ਪਿੱਛੇ ਨੂੰ ਹਟ ਜਾਓ, ਥੋੜਾ ਥੋੜਾ ਪਿੱਛੇ ਨੂੰ ਹਟ ਜਾਓ। ਹੱਥ ਬੰਨ੍ਹ ਕੇ ਬੇਨਤੀ, ਜਿਹੜੇ ਵੀਰ ਕੁਝ ਕੈਮਰੇ ਦੇ ਮੂਹਰੇ ਖੜੇ ਆ, ਹੱਥ ਬੰਨ੍ਹ ਕੇ ਬੇਨਤੀ ਵੀ ਥੋੜਾ ਥੋੜਾ ਪਿੱਛੇ ਹਟ ਜਾਓ। ਲਓ ਗਗਨ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਇਹ ਵੀ ਲੱਖਿਆ ਹੈ, ਉਹ ਫੜਨਾ ਤੇ ਗਗਨ ਨੂੰ ਫੜੋ, ਜੇ ਫੜਨਾ ਤੇ ਇਹਨੂੰ ਫੜੋ। ਉਹ ਸਿਆਣੇ ਐਵੇਂ ਨਹੀਂ ਕਹਿੰਦੇ ਕਿ ਮਿੱਟੀ ਉੱਤੇ ਮਿੱਟੀ ਨਾਲ ਮਿੱਟੀ ਲਿਖਣਾ ਬਹੁਤ ਸੌਖਾ ਹੁੰਦਾ। ਉਹ ਸਵਾਰਦਾ ਤਾਂ ਹੈ ਜੇ ਕੋਈ ਪਾਣੀ ਉੱਤੇ ਪਾਣੀ ਨਾਲ ਪਾਣੀ ਲਿਖ ਕੇ ਵਿਖਾਵੇ। ਉਹ ਸਵਾਰਦਾ ਤਾਂ ਹੈ ਜੇ ਕੋਈ ਪਾਣੀ ਉੱਤੇ ਪਾਣੀ ਨਾਲ ਪਾਣੀ ਲਿਖ ਕੇ ਵਿਖਾਵੇ। ਮਿੱਟੀ ਉੱਤੇ ਮਿੱਟੀ ਨਾਲ ਮਿੱਟੀ ਲਿਖਣਾ ਤੇ ਬਾਹਲਾ ਸੌਖਾ ਹੁੰਦਾ ਹੈ। ਓਏ ਜਸ਼ਨ ਆ ਗਿਆ।
ਆਲਮਗੀਰੀਆ ਜਸ਼ਨ ਕਬੱਡੀ ਪਾ ਰਿਹਾ। ਤੇਜਾ ਸਿੰਘ ਸਰਪੰਚ ਆਖਦੇ ਆ ਵੀ ਜੱਗੂ ਜਿੰਨੇ ਜੱਫੇ ਲਾਵੇਗਾ, ਹਰ ਜੱਫੇ ਤੇ ਵੱਡੇ ਮਾਣ ਦਿੱਤੇ ਜਾਣਗੇ। ਜਸ਼ਨ ਦੀ ਰੇਡ, ਮੈਚ ਕਹਿੰਦੇ ਫਸਿਆ ਹੋਇਆ, ਟੱਕਰ ਕਹਿੰਦੇ ਸਿਰੇ ਦੀ ਹੈ। ਆਓ ਦੇਖਾਂਗੇ, ਪਰ ਆਲਮਗੀਰੀਆ ਕਹਿੰਦੇ ਘੱਟ ਰੁਕਦਾ, ਇਹ ਫੜਨਾ ਔਖਾ, ਇਹ ਟਾਵੇਂ ਜੱਫੇ ਖਾਂਦਾ। ਨੰਬਰ ਫੇਰ 11-11 ਹੋ ਗਿਆ ਹੈ। ਨੰਬਰ ਕਹਿੰਦੇ ਬਰਾਬਰੀ ਤੇ ਹੈ, ਅੱਧੇ ਦਾ ਫਰਕ ਹੈ। ਲਓ ਸ਼ੀਰੇ ਨੇ ਕਬੱਡੀ ਪਾਈ ਹੈ। ਲੈ ਵੀ ਹਾਕਮ ਵਾਲੀਆ, ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਲੈ ਵੀ ਮੀਰਪੁਰੀਆ, ਗੱਲ ਬਣਾਉਣੀ ਪੈਣੀ ਹੈ। ਆ ਦੁਨੀਆ ਪਿਆਰ ਕਰਦੀ ਹੈ। ਮੈਚ ਸਿਰੇ ਦਾ, ਪੈਂਦੀ ਰੇਡ। ਆ ਦੇਖੋ ਨੀ ਯਾਰ, ਕਬੱਡੀ, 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 ਲੱਗਦਾ ਜ਼ੋਰ ਹਰਜੀ ਪਾਸੇ।
ਆਓ ਸਾਹਮਣੇ ਸ਼ੀਰਾ ਭੱਜ ਗਿਆ ਮੇਰੇ ਮਿੱਤਰੋ। ਅੱਜ ਦੁਨੀਆ ਕਹਿੰਦੇ ਆਨੰਦ ਲੈ ਰਹੀ ਹੈ, ਦੁਨੀਆ ਸਵਾਦ ਲੈਂਦੀ ਹੈ। ਸੁਖਰਾਜ, ਰੇਡ ਪੈਂਦੀ, ਬਣਾ ਦੇ ਗੱਲ ਮੁੰਡੇ ਦੀ।
ਅਮਰੀਕ, ਜਿਹੜਾ ਹੋਲਡ ਵਾਲਾ ਨੰਬਰ ਉਹ ਹਾਕਮ ਵਾਲੇ ਨੂੰ ਦਿੱਤਾ ਗਿਆ ਹੈ, ਜਿਹੜਾ ਰੀਪਲੇ ਵਾਲਾ ਨੰਬਰ ਹੈ ਉਹ ਕਹਿੰਦੇ ਹਾਕਮ ਵਾਲੇ ਨੂੰ ਦਿੱਤਾ ਗਿਆ ਹੈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਬੁੱਗਾ ਤਿਆਰ ਹੈ। ਮੈਚ ਕਹਿੰਦੇ ਸਿਰੇ ਦਾ ਹੈ। ਦਿੜਬੇ ਦੀ ਸਟਾਪ ਲਾਈਨ ਆਹ ਧਿਆਨੇ ਵਰਗੇ, ਸੱਤੀ ਵਰਗੇ ਮਾਰਦੇ ਪੱਟਾਂ ਤੇ ਥਾਪੀਆਂ ਕਿ ਉੱਠਦੇ ਬਹਿੰਦੇ ਸ਼ਾਮ ਸਵੇਰੇ ਨਾਂ ਰੱਬ ਦਾ ਲੈਂਦੇ ਆ। ਦੁਨੀਆਦਾਰੀ ਦੀ ਸਮਝ ਹੈ ਸਾਰੀ, ਨਾ ਮਾੜਾ ਕਿਸੇ ਨੂੰ ਕਹਿੰਦੇ ਆ, ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਨਜ਼ਾਰੇ ਪੂਰੇ ਲੈਂਦੇ ਆ, ਵਾਹਿਗੁਰੂ ਵਾਹਿਗੁਰੂ ਕਹਿੰਦੇ ਆ। ਅਗਲੀ ਰੇਡ ਗਗਨ ਹੈ ਵੀ ਅਮਰੀਕ, ਕਰੀਂ ਗੱਲ ਇਸ ਗੱਭਰੂ ਦੀ।
ਆਓ ਸਾਹਮਣੇ ਕਹਿੰਦੇ ਗਗਨ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਜੋਗੇ ਵਾਲੀਆ, ਇਹ ਜ਼ਿਲ੍ਹੇ ਫਿਰੋਜ਼ਪੁਰ ਤੋਂ ਚੱਲ ਕੇ ਆਇਆ ਹੈ। ਇਹ ਲੋਹੀਆਂ ਦੇ ਇਲਾਕੇ ਦਾ ਨੌਜਵਾਨ। ਆਓ ਗਗਨ ਕਹਿੰਦੇ ਜੋਗੇ ਵਾਲੀਆ, ਬੜੀ ਦੂਰ ਦੂਰ ਤੋਂ ਮੁੰਡੇ ਪੁੱਜੇ ਹੋਏ ਨੇ, ਸਾਰਿਆਂ ਦਾ ਧੰਨਵਾਦ ਹੈ। ਬਸ ਆਪਣੇ ਆਪ ਤੇ ਕੰਟਰੋਲ ਰੱਖਿਓ, ਆਪਾਂ ਪ੍ਰਬੰਧਕਾਂ ਦਾ ਸਾਥ ਦਈਏ। ਕਹਿੰਦੇ ਗਗਨ ਫੜਨਾ ਮਜ਼ਾਕ ਥੋੜ੍ਹੀ ਹੈ। ਆਓ ਸਾਹਮਣੇ ਗਗਨ ਇੱਕ ਤਕੜਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਪ੍ਰਬੰਧਕਾਂ ਦੇ ਚਿਹਰਿਆਂ ਤੇ ਹਾਸੇ ਹੈ, ਕਿਉਂਕਿ ਮਿਹਨਤ ਕੀਤੀ ਹੈ, ਜੁੱਤੀਆਂ ਘਸਾਈਆਂ, ਗੱਡੀਆਂ ਦੇ ਵਿੱਚ ਕਹਿੰਦੇ ਲੱਖਾਂ ਦਾ ਡੀਜ਼ਲ ਹੀ ਫੂਕਤਾ ਪਤੰਦਰਾਂ ਨੇ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਮਿਹਨਤ ਕੀਤੀ ਹੈ, ਮਿੰਨਤਾਂ ਨਹੀਂ, ਰਾਤ ਹੀ ਲੰਘੀ ਹੈ, ਦਿਨ ਤਾਂ ਨਹੀਂ। ਗਰੇਵਾਲ ਕਹਿੰਦਾ 2 ਲੱਖ ਦਾ ਤੇ ਡੀਜ਼ਲ ਹੀ ਲੱਗ ਗਿਆ ਹੈ, ਵਿੱਚ ਪੈਟਰੋਲ। ਮਿਹਰ ਕਰੇ ਪਰਮਾਤਮਾ। ਇਹ ਬਹੁਤ ਔਖੇ ਆ ਐਡੇ ਐਡੇ ਮੱਲ ਸੱਦਣੇ। ਗੌਰਵ, ਧੰਨਵਾਦ ਆ ਝੋਟਿਆ ਤੇਰਾ। ਔਰ ਰੇਡ ਪੈ ਗਈ ਵੀਰੇ, ਆ ਜਾ ਫੇਰ।
ਪੈ ਗਈ ਹੈ। ਚੱਕ ਅਲੀ ਸ਼ੇਰ ਦਾ ਸੀਰਾ ਕਬੱਡੀ ਪਾ ਰਿਹਾ ਹੈ ਕਿ ਮਿਹਨਤਾਂ ਕੀਤੀਆਂ, ਮਿੰਨਤਾਂ ਨਹੀਂ, ਤਾਈਓ ਕਿਸੇ ਚੀਜ਼ ਦੀ ਚਿੰਤਾ ਨਹੀਂ, ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ, ਬਾਕੀ ਗੱਲ ਰੱਬ ਤੇ ਛੱਡੀ ਹੈ। ਸਾਰੇ ਪਿੰਡ ਨੂੰ ਮੁਬਾਰਕਾਂ ਵੀ ਮੇਲਾ ਸਿਰੇ ਦਾ ਹੋ ਗਿਆ। ਮੈਚ ਸਮਾਪਤ।
ਮੈਚ ਸਮਾਪਤ। ਹੁਣ ਬੈਠੇ ਰਹੋ ਦਿਲ ਥਾਮ ਕੇ। ਇੱਕ ਸੈਮੀ, ਇੱਕ ਫਾਈਨਲ।
ਹਾਕਮ ਵਾਲੇ ਦੇ ਨੰਬਰ ਨੇ 13 ਤੇ ਦਿੜਬੇ ਦੇ ਨੰਬਰ ਨੇ 14.5। ਦਿੜਬਾ ਜੇਤੂ ਰਹੀ ਹੈ। ਅਗਲੇ ਮੈਚ ਦੀਆਂ ਟੀਮਾਂ ਆ ਜਾਣ ਤੇ ਅਗਲੇ ਬੁਲਾਰੇ ਵੀ ਆ ਜਾਣ। ਸਾਡੇ ਸੱਤੂ ਪ੍ਰਧਾਨ ਨੂੰ ਮੁਬਾਰਕਬਾਦ, ਕਾਲਾ ਗਰੇਵਾਲ, ਉਹਨਾਂ ਦੇ ਸਾਰੇ ਸਾਥੀਆਂ ਨੂੰ ਮੁਬਾਰਕਬਾਦ। ਸਾਡੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਜੇ ਬੋਲਦਿਆਂ ਤੋਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ 19-21 ਮਾੜਾ ਮੋਟਾ ਸ਼ਬਦ ਬੋਲਿਆ ਗਿਆ ਹੋਵੇ, ਛੋਟੇ ਭਰਾ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਾਈਕ ਤੇ ਸਾਡਾ ਵੀਰ ਪ੍ਰੋਫੈਸਰ ਗੁਰਸੇਵਕ ਸ਼ੇਰਗੜ੍ਹ।
ਪ੍ਰੋਫੈਸਰ ਸਾਹਿਬ ਆਉਣਗੇ। ਅਮਾਨੀ ਗਾਉਂ ਦੇ ਵਿੱਚ ਟੋਹਾਣਾ।